ਕਹਿੰਦੇ ਸੀ ਸਿੱਖਿਆ ਦਾ ਮਿਆਰ ਉੱਚਾ ਚੁੱਕਿਆ। ਸਾਥੀਓ, ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸੋਹਣ ਸਿੰਘ ਭਗਤਾਂ ਦੇ ਪਿੰਡ ਦੇ ਵਿੱਚ ਸਰਕਾਰੀ ਸਕੂਲ ਆ। ਸਾਡੇ ਟਾਈਮ ਦੇ ਅਧਿਆਪਕਾਂ ਨੇ ਮਿਹਨਤ ਕਰਕੇ ਉਹਨੂੰ ਜਿਹੜਾ ਅੱਗੇ ਖੜਿਆ ਸੀ ਤੇ ਉਸੇ ਸਕੂਲ 'ਚ ਆ ਕੇ ਵੀਡੀਓ ਬਣਾ ਕੇ ਕਹਿੰਦੇ ਅਸੀਂ ਜਿਹੜਾ ਸਿੱਖਿਆ ਦਾ ਮਿਆਰ ਉੱਚਾ ਚੁੱਕਤਾ। ਉਸ ਤੋਂ ਅੱਗੇ ਜਿਹੜੇ ਟੀਚਰ ਸਰਕਾਰੀ ਸਕੂਲਾਂ 'ਚ ਬੈਠੇ ਉਹਨਾਂ ਨੂੰ ਪੁੱਛੋ ਇਹਨਾਂ ਨੇ ਕੀ ਕੀਤਾ। ਨਰੋਲ ਦੋ ਦੋ ਸੌ ਰੁਪਈਆ ਪਿੰਡ ਦੇ ਵਿੱਚੋਂ ਅਨਪੜ੍ਹਾਂ ਤੋਂ ਦਾਖਲਾ ਲੈ ਕੇ ਪੰਜਵੀਂ ਪਾਸ ਦਾ ਸਰਟੀਫਿਕੇਟ ਦੇਣ ਲਈ ਸਕੂਲਾਂ ਦੇ ਵਿੱਚ ਸਕੀਮ ਚਲਾਈ ਇੱਕ, ਜਿਹਦੇ ਵਿੱਚ ਉਹਨਾਂ ਨੂੰ ਸਾਈਨ ਕਰਨੇ ਵੀ ਨਹੀਂ ਆਉਂਦੇ ਤੇ ਬੱਚਿਆਂ ਤੋਂ ਪੇਪਰ ਕਰਾ ਕੇ ਉਹ ਚੱਲਦੇ ਉੱਪਰ ਕੀਤੇ ਜੀ ਅਸੀਂ ਸਿੱਖਿਆ ਦਾ ਮਿਆਰ ਜਿਹੜਾ ਹੈ ਉੱਚਾ ਚੁੱਕ ਦਿੱਤਾ ਹੈ। ਮੇਰੇ ਵੀਰ ਨੇ ਥੋੜੀ ਸਾਡੀ ਉਮਰ ਵੀ ਹੈਗੀ, ਸਪੀਕਰ ਫੜ ਲਿਆ ਸੀ, ਗੱਲ ਟੁੱਟ ਗਈ, ਪੂਰੀ ਕਰਨੀ ਔਖੀ ਹੋ ਜਾਂਦੀ ਆ। ਹੁਣ ਇੱਕ ਗੱਲ ਚੇਤੇ ਆਈ ਸੀ ਵੀ ਜੋ ਕੁਛ ਇਹਨੇ ਸਾਨੂੰ ਦਿੱਤਾ ਹੈ, ਇੱਕ ਤੋਹਫਾ ਸਾਨੂੰ ਮਿਲਿਆ। ਮੇਰੇ ਵੀਰ ਨਾਰਾ ਲਾਉਂਦੇ ਆ ਰਹੇ ਸੀਗੇ, ਜੇ ਸਾਨੂੰ ਰੁਜ਼ਗਾਰ ਨਹੀਂ ਦੇਣਾ ਤੇ ਗੋਲੀ ਮਾਰ ਦਿਓ। ਵੀਰੋ, ਗੋਲੀ ਮਾਰਨਾ ਤੇ ਆਪਣਾ ਭੁੱਖ ਹੜਤਾਲਾਂ ਮਰਨ ਵਰਤਾਂ ਤੇ ਬਹਿਣਾ ਬੁਜ਼ਦਿਲਾਂ ਦਾ ਕੰਮ ਹੁੰਦਾ। ਇਹ ਦੇਸ਼ ਸਾਡਾ ਏ, ਸਰਕਾਰਾਂ ਲੋਕ ਚਾਹੁੰਦੇ ਨੇ, ਲੋਕਾਂ ਲਈ ਹੁੰਦੀਆਂ ਨੇ, ਨਾ ਕਿ ਅਸੀਂ ਇਹਨਾਂ ਨੂੰ ਇਹ ਅਧਿਕਾਰ ਦੇ ਦਈਏ। ਮੈਂ ਇੱਥੋਂ ਵੰਗਾਰ ਕੇ ਜਾਨੀ ਆ, ਜਿੰਨੇ ਵੀ ਐਮਐਲਏ ਖੜੇ ਉਹਨਾਂ ਨੂੰ ਸਾਰਿਆਂ ਨੂੰ ਇੱਥੋਂ ਸੁਨਾ ਦੇ ਕੇ ਜਾਨੀ ਆ ਕਿ ਸਾਡੇ ਬੱਚਿਆਂ ਦੇ ਮੂੰਹ ਆ ਜਿਹੜੀ ਗੱਲ ਨਿਕਲ ਰਹੀ ਆ, ਨਹੀਂ ਤੇ ਸਾਨੂੰ ਗੋਲੀ ਮਾਰ ਦਿਓ, ਕਦਾ ਚਿੱਤ ਸਾਨੂੰ ਪਰਵਾਹ ਨਹੀਂ। ਜਿੰਨੀ ਦੇਰ ਅਸੀਂ ਜਿੰਦੇ ਆ ਇਸ ਚੀਜ਼ ਤੇ ਪਹਿਰਾ ਦਿਆਂਗੇ। ਇਹਨਾਂ ਲੋਕਾਂ ਦੇ ਨਾਲ ਅਸੀਂ ਖੜੇ ਆ ਕਿ ਇਹੋ ਜਿਹੇ ਹਾਲਾਤ ਪੈਦਾ ਕਰਦੇ ਆ। ਵੇਖੋ ਆਂਦੇ ਸਰਕਾਰ ਨੇ ਕੀ ਦਿੱਤਾ, ਉਹ ਕਿੱਡੀ ਵੱਡੀ ਨਮੋਸ਼ੀ ਵਾਲੀ ਗੱਲ ਆ ਕਿ ਸਾਡੇ ਬੱਚਿਆਂ ਦੇ ਮੂੰਹ ਅੱਜ ਗੋਲੀ ਮਾਰ ਦਿਓ। ਉਹਨਾਂ ਨੂੰ ਕਹਿੰਦੇ ਆ ਗੋਲੀ ਨਹੀਂ ਮਾਰਨੀ, ਇਹਨਾਂ ਨੂੰ ਕਹੋ ਭੱਜੋ, ਮੇਰੇ ਯੋਧੇ ਪਰ ਬੱਚਿਓ ਇਹਨਾਂ ਨੂੰ ਭਜਾਓ। ਇਹ ਕਿਤੇ ਨਹੀਂ ਲਿਖਿਆ। ਬਾਕੀ ਬੁਲਾਰੇ ਕਾਫੀ ਨੇ, ਮੈਂ ਆਪਣੇ ਟਾਈਮ ਨੂੰ ਇੱਥੇ ਹੀ ਖਤਮ ਕਰਦੀ ਹੋਈ ਤੇ ਇੱਕ ਤੁਹਾਨੂੰ ਉਦਾਹਰਨ ਜ਼ਰੂਰ ਦੇ ਦੇਵਾਂ ਤੁਹਾਡੇ ਸਾਹਮਣੇ ਤੇ ਇਹਨਾਂ ਮੰਤਰੀਆਂ ਨੂੰ ਇਹ ਦੱਸ ਦਈਏ, ਇਹੋ ਹਰ ਇਹਦਾ ਹਰਮੀਤ ਇਹ ਆਂਦੇ ਸੀ ਨਸ਼ੇ ਬੰਦ ਕਰ ਦਾਂਗੇ। ਓਏ ਪਹਿਲਾਂ ਆਂਦੇ ਸੀ ਅਕਾਲੀ ਸਰਕਾਰ ਨਸ਼ੇ ਵੇਚਦੀ ਆ, ਤੇ ਅੱਜ ਅਕਾਲੀਆਂ ਦਾ ਹੀ ਬੰਦਾ ਚੁੱਕ ਕੇ ਆਪ ਖੜਾ ਕਰਦੇ ਪਏ। ਕਿੱਡੇ ਬੇਸ਼ਰਮ, ਕੀ ਆਸ ਰੱਖਦੇ ਜੇ ਇਹਨਾਂ ਦੇ ਕੋਲੋਂ। ਔਰ ਉਧਰ ਭਾਜਪਾ ਵਾਲਿਆਂ ਨੇ ਕਾਂਗਰਸ ਸਰਕਾਰ ਮਾਰੀ ਆ, ਉਹਨਾਂ ਕੈਪਟਨ ਨੂੰ ਚੁੱਕ ਕੇ ਨਾਲ ਫੋਟੋ ਲਾਈ ਹੋਈ ਆ। ਸੋ ਇਹਨਾਂ ਦੇ ਕਿਰਦਾਰ ਵੇਖ ਲਓ ਕਿ ਇਹਨਾਂ ਲੋਕਾਂ ਦੇ ਕੋਲ ਬੁੱਧੂ ਨਾ ਬਣੋ। ਤੇ ਇੱਕ ਗੱਲ ਯਾਦ ਰੱਖੋ ਸਾਰੇ, ਆ ਇੰਨੇ ਬੈਠੇ ਨਾ ਵੇਖੋ ਜਿੰਨੇ ਲੋਕ ਅੱਜ ਇੱਥੇ ਹਾਜ਼ਰ ਆ, ਇਹ ਕੱਲੀ ਕੱਲੀ ਵੋਟ ਨਹੀਂ, ਇਹਨਾਂ ਦੇ ਨਾਲ ਇਹਨਾਂ ਦੀ ਮਾਂ, ਇਹਨਾਂ ਦੀ ਬੀਵੀ, ਇਹਨਾਂ ਦੀ ਭੈਣੀ, ਚਾਚੇ ਤਾਏ ਸਭ ਖੜੇ ਨੇ। ਤੁਹਾਨੂੰ ਲੋਕਾਂ ਨੂੰ ਦੱਸ ਦੇਣਗੇ ਕੀ ਆ। ਤੇ ਸਾਥੀਓ, ਅੱਜ ਮੇਰਾ ਆਖਰੀ ਸੁਨੇਹਾ ਲੈ ਕੇ ਜਾਓ। ਇਹਨਾਂ ਲੋਕਾਂ ਦਾ ਇੱਕੋ ਕੰਮ ਆ, ਲੋਕਾਂ ਨੂੰ ਅਸਲੀ ਮੁੱਦਿਆਂ ਤੋਂ ਭਟਕਾ ਕੇ ਤੇ ਧਰਮਾਂ ਵਾਲੇ ਪਾਸੇ ਲੈ ਕੇ ਜਾਣਾ।
ਉਹ ਸਾਡੇ ਹਲਕੇ 'ਚ ਸੀਟਾਂ ਹੀ ਬੀਬੀ ਹਰਸਿਮਰਤ ਕੌਰ ਬੋਲੀ ਆ, ਜਿਹਦੇ ਸਾਹਮਣੇ ਸਾਡੇ ਜਿਹੜੇ ਹੀ ਤਿੰਨ ਕਾਲੇ ਕਾਨੂੰਨ ਲਾਗੂ ਹੋਏ ਸੀ ਤੇ ਕਹਿੰਦੀ ਸੀ ਸਹੀ ਆ, ਤੇ ਅੱਜ ਇੱਥੇ ਆ ਕੇ ਵੀ ਤੁਹਾਡੇ ਲੋਕਾਂ ਨੇ ਕਿਸੇ ਬੇਰੁਜ਼ਗਾਰ ਲਈ ਨਹੀਂ ਬੋਲੀ, ਕਿਸੇ ਲਈ ਨਹੀਂ ਬੋਲੀ। ਕਹਿੰਦੇ ਅਸੀਂ ਇਹ ਧਰਮੀ ਪਰਿਵਾਰ ਚੋਂ ਬੀਬੀ ਲਿਆਂਦੀ ਆ। ਓਏ ਧਰਮ ਤੇ ਗੁਰਦੁਆਰੇ 'ਚ ਅਸੀਂ ਉੱਥੇ ਵੀ ਜਾ ਕੇ ਬਾਬੇ ਤੋਂ ਸੁੱਖ ਮੰਗ ਲਾਂਗੇ, ਇਹਨਾਂ ਨੂੰ ਆਪਣੇ ਘਰੀਂ ਰੱਖੋ। ਸੋ ਵੀਰੋ, ਭਗਵੰਤ ਮਾਨ ਨੇ ਇੱਕ ਹੋਰ ਕੀ ਕੀਤਾ ਸੀ, ਇਹ ਜਿਹੜੇ ਆ ਜੋ ਵੀ ਝੂਠ ਜਿੰਨਾ ਇਹ ਤੋਂ ਬੋਲਿਆ ਗਿਆ, ਇਹਨੇ ਜਿਹੜਾ ਓਨਾ ਹੀ ਝੂਠ ਬੋਲਿਆ ਏ, ਰੱਜ ਕੇ ਬੋਲਿਆ ਏ, ਰੁਜ਼ਗਾਰ ਖੋਇਆ ਏ, ਦਿੱਤਾ ਨਹੀਂ। ਅੱਜ ਮੈਂ ਅਖੀਰ ਤੇ ਕਹੂੰਗੀ ਕਿ ਜਿਹੜੀ ਅਠਾਰਾਂ ਤੋਂ ਪੈਂਤੀ ਸਾਲ ਦੀ ਉਮਰ ਦਿੱਤੀ ਆ, ਅਨਪੜ੍ਹਤਾ ਵਾਲੀ ਗੱਲ ਕੀਤੀ ਆ। ਅਠਾਰਾਂ ਸਾਲ 'ਚ ਤਾਂ ਬੱਚੇ ਵਾਲੀ ਪਲੱਸ ਟੂ ਹੀ ਕਰਦੇ ਆ, ਅਠਾਰਾਂ ਚ ਪਲੱਸ ਟੂ ਹੀ ਕਰਦੇ ਆ, ਤੇ ਇਹਨੇ ਅਠਾਰਾਂ ਦੀ ਉਮਰ ਕਿਵੇਂ ਦੇਤੀ? ਤੇ ਦੱਸ ਕੇ ਜਾਈਏ, ਤੁਹਾਡੇ ਸਾਹਮਣੇ ਅਸੀਂ ਉਹ ਖੜੇ ਆ ਜਿਨ੍ਹਾਂ ਨੇ ਚੌਦਾਂ ਸਾਲ ਲੜਾਈ ਲੜ ਕੇ ਅਸੀਂ ਆਪਣੀ ਜੌਬ ਲਈ ਸੀ, ਬਤਾਲੀ ਸਾਲ ਦੀ ਉਮਰ ਦੀ ਸਿਲੈਕਸ਼ਨ ਲਈ ਸੀ। ਲੜਾਈ ਜਾਰੀ ਰੱਖੋ, ਅਸੀਂ ਤੁਹਾਡੇ ਨਾਲ ਆ, ਜਿੱਤ ਲੜਦੇ ਲੋਕਾਂ ਦੀ ਸੰਘਰਸ਼ ਜਾਰੀ। ਆਪਣੇ ਹੀ ਦੇਸ਼ ਚੋਂ ਕੋਈ ਕੱਢ ਨਾ ਦੇਵੇ ਸਾਨੂੰ, ਆਪਣੇ ਦੇਸ਼ ਤੇ ਆਪਣਾ ਹੱਕ ਜਮਾ ਲਓ। ਆਓ ਮੁਲਾਜ਼ਮਾਂ, ਮਜ਼ਦੂਰੋ, ਬੇਰੁਜ਼ਗਾਰੋ, ਕਿਸਾਨੋ, ਇਕਜੁੱਟ ਹੋ ਜਾਓ, ਕੁਝ ਇਹ ਤਾਂ ਆਪਣਾ ਵੱਡਾ ਪਰਿਵਾਰ ਬਣਾ ਲਓ। ਹਨੇਰਿਆਂ ਨੂੰ ਚੀਰ ਕੇ ਚਾਨਣ ਤੱਕ ਪਹੁੰਚ ਗਏ, ਹਨੇਰਿਆਂ ਨੂੰ ਚੀਰ ਕੇ ਚਾਨਣ ਤੱਕ ਪਹੁੰਚ ਗਏ। ਜ਼ਿੰਦਗੀ ਨੂੰ ਤਿੱਖੀ ਤਲਵਾਰ ਬਣਾ ਲਓ, ਜ਼ਿੰਦਗੀ ਨੂੰ ਤਿੱਖੀ ਤਲਵਾਰ ਬਣਾ ਲਓ। ਸਾਥੀਓ, ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਸਾਡੀ ਆਜ਼ਾਦੀ ਨੂੰ ਸਰਮਾਏਦਾਰੀ ਦੀ ਰਿਆਸਤ ਬਣਾ ਕੇ ਰੱਖ ਦਿੱਤਾ ਹੈ। ਸਾਡਾ ਜਿਹੜਾ ਰੁਜ਼ਗਾਰ ਆ ਕੰਪਨੀਆਂ ਦੇ ਹੱਥਾਂ 'ਚ ਦੇ ਦਿੱਤਾ ਹੈ, ਔਰ ਜਿਹੜੇ ਸੜਕਾਂ ਤੇ ਬੇਰੁਜ਼ਗਾਰ ਰੁਲ ਰਹੇ ਨੇ, ਇਹਨਾਂ ਸਰਕਾਰਾਂ ਦੀਆਂ ਉਦਾਰੀਕਰਨ, ਸੰਸਾਰੀਕਰਨ ਅਤੇ ਨਿੱਜੀਕਰਨ ਦੀਆਂ ਨੀਤੀਆਂ ਨੇ ਸਾਡਾ ਪਬਲਿਕ ਸੈਕਟਰ ਦਾ ਭੋਗ ਪਾ ਦਿੱਤਾ ਹੈ। ਸਾਡੇ ਸਰਕਾਰੀ ਅਦਾਰੇ ਵੇਚੇ ਜਾ ਰਹੇ ਨੇ, ਔਰ ਰੇਲਾਂ, ਬੱਸ, ਗੱਡੀਆਂ ਸਭ ਵੇਚਿਆ ਜਾ ਰਿਹਾ ਹੈ। ਆ ਸਾਡੇ ਹੀ ਤਰਨਤਾਰਨ ਜ਼ਿਲ੍ਹੇ ਦਾ ਇੱਕ ਆਇਆ ਸੀਗਾ ਆਪਣਾ ਟਰਾਂਸਪੋਰਟ ਮੰਤਰੀ, ਤੇ ਲੋਕਾਂ 'ਚ ਕਹਿੰਦਾ ਸੀ ਆਉਂਦਿਆਂ ਹੀ ਨਵੀਆਂ ਬੱਸਾਂ ਪੈ ਜਾਣਗੀਆਂ।
ਕੋਈ ਬੱਸ ਨਹੀਂ ਪਾਈ ਅੱਜ ਤੱਕ, ਪੁਰਾਣੀਆਂ ਦਾ ਵੀ ਭੋਗ ਪੈਣ ਜਾ ਰਿਹਾ ਹੈ, ਕੋਈ ਨਵੀਂ ਭਰਤੀ ਨਹੀਂ ਕੀਤੀ। ਔਰ ਇੱਥੇ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦੀ ਹਾਂ ਕਿ ਰਾਹ 'ਚ ਆਉਂਦਿਆਂ ਪ੍ਰੈਸ ਰਿਪੋਰਟਰ ਪੁੱਛ ਰਹੇ ਸੀ ਮੈਨੂੰ ਕਿ ਤੁਸੀਂ ਜਿਹੜਾ ਦੱਸੋ, ਭਗਵੰਤ ਮਾਨ ਆਂਹਦਾ ਮੈਂ ਬੜੀ ਤਰੱਕੀ ਕੀਤੀ, ਬੜਾ ਕੁਛ ਦੇਤਾ ਹੈ। ਸਭ ਤੋਂ ਪਹਿਲਾਂ ਭਰਾਓ ਤੁਸੀਂ ਹੈਰਾਨ ਹੋਗੇ, ਇਸ ਸਰਕਾਰ ਨੇ ਆਉਂਦਿਆਂ ਹੀ ਪਹਿਲੇ ਛੇ ਮਹੀਨਿਆਂ ਵਿੱਚ ਸਾਨੂੰ ਕੀ ਦਿੱਤਾ ਸੀਗਾ? ਜਲੰਧਰ ਸ਼ਹਿਰ ਦੇ ਵਿੱਚ ਫਰੈਂਡਲੀ ਵੋਮੈਨ ਬੀਅਰ ਬਾਰ ਖੋਲੀ ਸੀ। ਦੇਖੋ, ਰੁਜ਼ਗਾਰ ਵਾਲੇ ਪਾਸੇ ਨਹੀਂ ਤੁਰਿਆ, ਫਰੈਂਡਲੀ ਵੋਮੈਨ ਬੀਅਰ ਬਾਰ ਦਾ ਇੱਕ ਤੋਹਫਾ ਦਿੱਤਾ ਸੀ ਜਲੰਧਰ ਦੇ ਵਿੱਚ, ਔਰ ਜਿਹਨੂੰ ਅਸੀਂ ਮੋੜਾ ਦੇ ਕੇ ਰੱਖਤਾ ਸੀ। ਜਿਸ ਜਥੇਬੰਦੀ ਮੈਂ ਔਰਤ ਮੁਕਤੀ ਦੀ ਆਗੂ ਹਾਂ, ਅਸੀਂ ਇਹਨਾਂ ਨੂੰ ਮੋੜਾ ਦਿੱਤਾ ਸੀ ਤੇ ਉੱਥੇ ਹੀ ਤਾਲਾ ਲਵਾ ਦਿੱਤਾ ਸੀ। ਜੇ ਸਾਥੀਓ ਅਸੀਂ ਜਾਗਦੇ ਨਾ ਹੁੰਦੇ ਤੇ ਅੱਜ ਹਰ ਸ਼ਹਿਰ 'ਚ ਇਹਨੇ ਇਹ ਕਹਿੰਦਾ ਮੈਂ ਨਸ਼ਾ ਬੰਦ ਕਰੂੰਗਾ। ਵੀਰ ਨੂੰ ਅੱਜ ਪੜ੍ਹੇ ਲਿਖੇ ਜੇ, ਇੱਕ ਗੱਲ ਇੱਥੋਂ ਪੱਲੇ ਬੰਨ੍ਹ ਕੇ ਜਾਓ, ਕਦੀ ਵੀ ਨਸ਼ਾ ਉਨੀ ਦੇਰ ਬੰਦ ਨਹੀਂ ਹੋ ਸਕਦਾ ਜਿੰਨੀ ਦੇਰ ਨਸ਼ੇ ਤੋਂ ਹਰ ਨਸ਼ੀਲੀਆਂ ਬਣਨ ਵਾਲੀਆਂ ਚੀਜ਼ਾਂ ਨੂੰ ਉਹਨਾਂ ਦੀ ਜਿਹੜੀ ਉਤਪਾਦਨ ਤੇ ਉਤਪਾਦਨ ਆ ਉਹਨਾਂ ਨੂੰ ਉਸ ਕੰਪਨੀਆਂ ਦੇ ਹੱਥਾਂ 'ਚ ਖੋਹ ਕੇ ਸਰਕਾਰੀ ਅਦਾਰਿਆਂ 'ਚ ਨਹੀਂ ਲਿਆਂਦਾ ਜਾ ਸਕਦਾ, ਉਨੀ ਦੇਰ ਨਸ਼ਾ ਨਹੀਂ ਬੰਦ ਹੋ ਸਕਦਾ। ਔਰ ਇਹ ਕਹਿੰਦੇ ਅਸੀਂ ਨਸ਼ਾ ਬੰਦ ਕਰਾਵਾਂਗੇ, ਰੋਜ਼ ਜਿਹੜੇ ਆ ਮਾੜਾ ਮੋਟਾ ਨਸ਼ਾ ਕਰਨ ਵਾਲੇ ਚੁੱਕ ਲੈ ਗਏ। ਬਾਕੀ ਅੱਜ ਗਏ, ਅੱਜ ਮੈਂ ਮੁਲਾਜ਼ਮਾਂ ਦੀ, ਬੇਰੁਜ਼ਗਾਰਾਂ ਦੀ ਜਥੇਬੰਦੀ ਤੇ ਬੋਲ ਰਹੀ ਹਾਂ। ਮੈਂ ਸਰਕਾਰ ਨੂੰ ਕਵਾਂ ਕਹਿਣਾ ਚਾਹੁੰਦੀ ਹਾਂ, ਭਗਵੰਤ ਮਾਨ ਆ ਜਿਹੜੀ ਆ ਲੋਕ ਜਿਹੜੇ ਬੇਰੁਜ਼ਗਾਰ ਤੇਰੇ ਨਾਲ ਲੜ ਰਹੇ ਆ, ਜਿਹੜਾ ਤੂੰ ਉਮਰ ਦਾ ਅਠਾਰਾਂ ਤੋਂ ਸੈਂਤੀ ਸਾਲ ਦਾ ਕਰ ਦਿੱਤਾ ਹੈ। ਓਏ ਭਗਵੰਤ ਮਾਨ, ਇਹਨੂੰ ਅਸੀਂ ਅੱਜ ਤੋਂ ਤੀਹ ਸਾਲ ਪਹਿਲਾਂ ਮੋੜਾ ਦੇ ਚੁੱਕੇ ਸਾਂ। ਅਸੀਂ ਅਠੱਤੀ ਤੋਂ ਬਤਾਲੀ ਸਾਲ ਦੀ ਉਮਰ ਦੀ ਇੰਸਟਰਕਸ਼ਨ ਲੈ ਕੇ ਜੌਬ 'ਚ ਆਏ ਸੀਗੇ। ਅਸੀਂ ਜਿਹੜਾ ਹੀ ਅਠੱਤੀ ਤੋਂ ਬਤਾਲੀ ਸਾਲ ਦੀ ਉਮਰ ਦੇ ਵਿੱਚ ਇੰਸਟਰਕਸ਼ਨ ਲੈ ਕੇ ਆਏ ਹਾਂ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਹਾਏ ਜ਼ੋਰ ਦੀ ਪਿੱਟੋ, ਹਾਏ ਹਾਏ, ਸਾਰੇ ਪਿੱਟੋ, ਹਾਏ ਹਾਏ, ਬੰਤਾ ਮਰ ਗਿਆ, ਹਾਏ ਹਾਏ, ਲੁੱਟ ਕੇ ਖਾ ਗਏ, ਹਾਏ ਹਾਏ, ਕੱਪੜੇ ਪਾੜਤੇ, ਹਾਏ ਹਾਏ, ਝੁੱਗੇ ਪਾੜਤੇ, ਹਾਏ ਹਾਏ, ਕੱਪੜੇ ਪਾੜਤੇ, ਹਾਏ ਹਾਏ, ਝੰਡਾ ਮਰ ਗਿਆ, ਹਾਏ ਹਾਏ, ਪੰਜਾਬ ਨੂੰ ਲੁੱਟ ਗਿਆ, ਹਾਏ ਹਾਏ, ਬੰਤਾ ਮਰ ਗਿਆ, ਹਾਏ ਹਾਏ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਗੱਪੀ ਮੁੱਖ ਮੰਤਰੀ ਮੁਰਦਾਬਾਦ। ਵੋਟਾਂ ਵੇਲੇ ਬਾਪੂ ਕਹਿੰਦੇ, ਵੋਟਾਂ ਮੰਗਣ ਆਉਣ ਗਦਾਰ, ਵੋਟਾਂ ਮੰਗਣ ਆਉਣ ਗਦਾਰ। ਲੜਦੇ ਲੋਕ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ। ਬੰਤਾ ਅਮਲੀ ਮੁਰਦਾਬਾਦ। ਆ ਸਾਥੀਓ, ਸਪੀਕਰ ਦਾ ਕਰ ਲਿਓ, ਸਪੀਕਰ ਦਾ ਕਰ ਲਓ, ਸਪੀਕਰ ਦਾ, ਸਪੀਕਰ ਨੂੰ ਚਲਾ ਲਓ। ਆ ਮੂੰਹ ਪਿੱਛੇ ਨੂੰ ਕਰ ਦਿਓ, ਸਪੀਕਰ ਦਾ ਮੂੰਹ ਪਿੱਛੇ ਨੂੰ ਕਰ ਦਿਓ ਆ ਸਪੀਕਰ ਦਾ, ਕਿਉਂਕਿ ਆਪਾਂ ਰਸਤਾ ਬੰਦ ਕਰਕੇ ਰੱਖਣਾ ਹੈ, ਕਿਉਂਕਿ ਇਹ ਦਫ਼ਤਰ ਆਪਣੇ ਲੋਕਾਂ ਦਾ ਹੈ। ਤੁਹਾਡੇ ਟੈਕਸ ਤੇ ਇੱਥੋਂ ਦੇ ਵਿਧਾਇਕ ਤਨਖਾਹ ਲੈਂਦੇ ਆ, ਜਿਹੜਾ ਖਰਚਾ ਹੋ ਰਿਹਾ ਜਿਮਨੀ ਚੋਣ ਤੇ, ਕਿਉਂਕਿ ਕਹਿੰਦੇ ਛੇ ਮਹੀਨਿਆਂ ਤੋਂ ਬਾਅਦ ਇੱਕ ਵੀ ਸੀਟ ਵਿਧਾਨ ਸਭਾ ਦੀ ਖਾਲੀ ਨਹੀਂ ਰੱਖਣੀ, ਤੇ ਤੁਹਾਡੀਆਂ ਸੀਟਾਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਖਾਲੀ ਪਈਆਂ ਨੇ। ਤੁਹਾਡੇ ਟੈਕਸ ਤੇ ਤਨਖਾਹ ਲੈਂਦੇ ਆ, ਤੁਹਾਡੇ ਟੈਕਸ ਤੇ ਗੁਜ਼ਾਰੇ ਕਰਦੇ ਆ, ਸਹੂਲਤਾਂ ਮਾਣਦੇ ਆ, ਵਿਦੇਸ਼ਾਂ ਦੇ ਟੂਰ ਕਰਦੇ ਆ। ਸੋ ਇਹ ਲਟੇਰਾ ਵਰਗ ਹੈ, ਇਹ ਲੋਟੂ ਹੈ, ਇਹ ਗੱਪੀ ਹੈ, ਇਹ ਲਾਰੇਬਾਜ਼ ਹੈ, ਇਹ ਧੋਖੇਬਾਜ਼ ਹੈ। ਇਸ ਕਰਕੇ ਇਹਦਾ ਪਿੱਟ ਸਿਆਪਾ ਕਰਨਾ, ਦਫ਼ਤਰ ਚੋਂ ਨਾ ਕੋਈ ਅੰਦਰ ਜਾਣ ਦੇਣਾ, ਨਾ ਬਾਹਰ ਜਾਣ ਦੇਣਾ। ਜਿਹੜਾ ਮਰਜ਼ੀ ਕਾਰਵਾਈ ਕਰ ਲੇ, ਜੋ ਕਰਨਾ ਕਰ ਲੇ। ਸੋ ਸਾਰੇ ਸਾਥੀਆਂ ਥੋੜੇ ਅੱਗੇ ਨੂੰ ਹੋ ਜਾਓ, ਆਪਾਂ ਸਾਰੇ ਅੱਗੇ ਨੂੰ ਹੋ ਜਾਓ, ਸਾਰੇ ਭੈਣਾਂ ਅੱਗੇ ਨੂੰ ਹੋ ਜਾਓ, ਲੜਕਿਆਂ ਅੱਗੇ ਨੂੰ ਹੋ ਜਾਓ। ਸਪੀਕਰ ਦੀ ਤਾਰ ਨਹੀਂ ਆ ਰਹੀ। ਲੜਕਿਆਂ ਅੱਗੇ ਨੂੰ ਹੋ ਜਾਓ, ਆਪਾਂ ਲੜਕਿਆਂ ਅੱਗੇ ਨੂੰ ਹੋ ਜਾਓ, ਰਸਤਾ ਭਾਵੇਂ ਛੱਡ ਦਿਓ। ਲੜਕੇ ਆਪਾਂ ਗੇਟ ਬੰਦ ਕਰਨਾ ਹੈ, ਜਿਹੜਾ ਮਰਜ਼ੀ ਕਾਰਵਾਈ ਕਰੇ, ਅਸੀਂ ਤਿਆਰ ਹਾਂ। ਸਾਨੂੰ ਪਤਾ ਹੈ ਇਹ ਪਰਚੇ ਕਰਾ ਸਕਦਾ, ਬਸ ਇਸ ਤੋਂ ਬਾਅਦ ਇਹਦੇ ਕੋਲੇ ਕੁਝ ਨਹੀਂ। ਕਦੇ ਕਹਿੰਦਾ ਲੋਕਾਂ ਦੀ ਆਵਾਜ਼ ਬੰਦ ਕਰ ਦੂੰਗਾ, ਲੋਕ ਆਵਾਜ਼ ਬੰਦ ਕਰ ਦਿਓ। ਕਿਤੇ ਕਹਿੰਦਾ ਫਲਾਨਾ ਰਤਨ ਦਾ ਫਲਾਨਾ ਕੁਛ ਹੈ, ਬੜਾ ਕੁਝ ਕਰਦਾ ਹੈ। ਸੋ ਚੈਲੰਜ ਹੈ ਸਾਰੇ ਸਾਥੀਓ, ਆਪਾਂ ਗੇਟ ਬੰਦ ਕਰਕੇ ਰੱਖਣਾ ਇਸ ਗੱਪੀ ਦਾ। ਬਰਨਾਲੇ ਵਾਲਿਆਂ ਨੇ ਇਤਿਹਾਸ ਸਿਰਜਤਾ। ਇੱਥੋਂ ਦੇ ਇਨਕਲਾਬੀ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਗੌਰ ਕਰੋ, ਤੁਸੀਂ ਵੀ ਅਸਰ ਕਰੋ, ਅਮਲ ਕਰ ਲਓ, ਦੇਖਿਓ ਭੁਲੇਖੇ 'ਚ ਨਾ ਆ ਜਿਓ। ਅਸੀਂ ਮਾਲਵੇ ਵਾਲਿਆਂ ਨੇ ਬੰਝ ਗੱਡ ਲਿਆ ਕਸੂਤਾ, ਹੁਣ ਤੁਸੀਂ ਨਾ ਗੱਡਿਓ। ਜੇ ਅਸੀਂ ਗੱਡ ਲਿਆ ਸੀ ਤਾਂ ਪੱਟ ਵੀ ਦਿੱਤਾ ਬਰਨਾਲੇ ਚੋਂ, ਹੁਣ ਤੁਸੀਂ ਇੱਥੇ ਇਸ ਗੱਲ ਦਾ ਖਿਆਲ ਕਰਿਓ। ਸੋ ਮੈਂ ਬੇਨਤੀ ਕਰਦਾ ਸਾਥੀ ਸੰਦੀਪ ਮੁਫਰ ਨੂੰ, ਸੰਦੀਪ ਮੁਫਰ ਨੂੰ ਆ ਕੇ ਸਟੇਜ ਤੇ।
ਕੁੜਤਾ ਕਿਉਂ ਪਾੜਿਆ ਸੀ ਤੁਸੀਂ ਆਪਣਾ? ਬਸ ਇੰਨਾ ਕਲੀਅਰ ਕਰ ਦਿਓ।
ਕੱਲੇ ਕੁੜਤੇ ਕੀ, ਸਾਡੇ ਤਾਂ ਕੁੜਤਿਆਂ ਦੀਆਂ ਜੇਬਾਂ ਵੀ ਖਾਲੀ ਹੈ। ਸਾਡਾ ਤਾਂ ਸਾਰਾ ਕੁਝ, ਸਾਡੇ ਜਿਹੜੇ ਇਹ ਸਰਕਾਰ ਨੇ ਅਰਮਾਨ ਸੀ ਉਹ ਸਾਰੇ ਪਾੜ ਤੇ, ਇੱਕ ਵੀ ਭਰਤੀ ਨਹੀਂ ਕੀਤੀ। ਸਾਢੇ ਤਿੰਨ ਸਾਲਾਂ ਦੇ ਵਿੱਚ ਵੱਡੇ ਵੱਡੇ ਫਲੈਕਸ ਲਾਉਂਦੇ ਆ, ਤੁਹਾਡੇ ਚੈਨਲਾਂ ਤੇ ਵੀ ਇਹ ਦਿੰਦੇ ਆ ਕਿ ਅਸੀਂ ਇੰਨੀ ਭਰਤੀ ਕਰ ਲਈ। ਅਸੀਂ ਚੈਲੰਜ ਕਰਦੇ ਆ ਕਿ ਇੱਕ ਵੀ ਪੋਸਟ, ਸਿੰਗਲ ਪੋਸਟ, ਕੋਈ ਇੱਕ ਪੋਸਟ ਜਿਹਨੂੰ ਕਹਿਰੀ ਪੋਸਟ ਕਹਿ ਦਿੰਦੇ ਆ, ਇੱਕ ਵੀ ਪੋਸਟ ਸਿੱਖਿਆ ਵਿਭਾਗ ਦੇ ਵਿੱਚ ਕੱਢੀ ਹੋਵੇ, ਸਾਨੂੰ ਵਿਖਾ ਦਿਓ, ਤਾਂ ਅਸੀਂ ਜਨਤਕ ਤੌਰ ਤੇ ਲੋਕਾਂ ਦੀ ਕਚਹਿਰੀ 'ਚ ਖੜ ਕੇ ਤੁਹਾਡੇ ਮੀਡੀਆ ਸਾਹਮਣੇ ਮਾਫੀ ਮੰਗਾਂਗੇ।
ਤੇ ਅੱਜ ਇੱਥੇ ਇੱਥੇ ਆਉਣ ਦਾ ਕੀ ਮਤਲਬ?
ਗੱਪ ਮਾਰਦਾ ਹੈ।
ਇੱਥੇ ਆਉਣ ਦਾ ਤਾਂ ਚੋਣ ਪ੍ਰਚਾਰ ਦਫ਼ਤਰ ਮੂਹਰੇ ਆਉਣ ਦਾ ਕੀ ਮਤਲਬ?
ਦਫ਼ਤਰ ਮੂਹਰੇ ਆਉਣ
ਇਹ ਸਾਡਾ ਦਫ਼ਤਰ ਹੈ। ਅਸੀਂ ਤਾਂ ਕਹਿੰਦੇ ਆ ਕਿ ਲੋਕਾਂ ਦਾ ਹੈ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਸਰਕਾਰੀ ਮਸ਼ੀਨਰੀ ਤੇ ਵਰਤੀ ਜਾ ਰਹੀ ਹੈ। ਅਸੀਂ ਇਸ ਸਟੇਜ ਤੋਂ, ਜਿਵੇਂ ਭਗਤ ਸਿੰਘ ਵਰਗਿਆਂ ਨੇ ਜਿਹੜਾ ਬੰਬ ਛੱਟ ਕੇ ਕਿਹਾ ਸੀਗਾ ਕਿ ਲੋਕਾਂ ਨੂੰ ਜਗਾਉਣਾ ਚਾਹੁੰਦੇ ਆ, ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਇਹ ਦਫ਼ਤਰ ਦੇ ਵਿੱਚ ਚੱਲ ਰਿਹਾ ਹੈ, ਜਿਹੜੀ ਤੇਲ ਮਚਾਇਆ ਜਾ ਰਿਹਾ ਹੈ, ਇਹ ਗੱਡੀਆਂ ਤੁਹਾਡੇ ਟਾਇਰ ਇਹਨਾਂ ਦੇ ਤੁਹਾਡੇ ਸਿਰਾਂ ਤੇ ਚੱਲ ਰਹੇ ਹੈ। ਇਹ ਸੰਦੇਸ਼ ਦੇਣ ਵਾਸਤੇ ਕਿ ਅਸੀਂ ਗਲਤੀ ਪਹਿਲਾਂ ਕਰ ਲਈ, ਹੁਣ ਸੁਧਾਰ ਲਓ। ਇਹ ਗਲਤੀ ਦੂਰ ਕਰਨ ਵਾਸਤੇ, ਇਹਨਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਆਓ ਬਰਨਾਲੇ ਵਾਲਿਆਂ ਤੋਂ ਸਬਕ ਸਿੱਖੀਏ, ਇਸ ਤਰੀਕੇ ਨਾਲ ਇਸ ਗੱਲ ਕਰਨ ਵਾਸਤੇ ਇਸ ਦਫ਼ਤਰ ਦੇ ਬਾਹਰ ਤੇ ਬੈਠੇ ਆ ਕਿ ਸਾਰੇ ਲੋਟੂ ਟੋਲਾ, ਇਹ ਸਾਰੇ ਦਿੱਲੀ ਵਾਲੇ ਕੇਜਰੀਵਾਲ ਦੇ ਗੁਲਾਮ ਨੇ, ਉਹਦੇ ਪਿਆਦੇ ਆ, ਉਹਦੇ ਸੀਰੀ ਆ, ਉਹਦੇ ਜੋਟੀਦਾਰ ਆ। ਇਹ ਗੱਲਾਂ ਦੱਸਣ ਵਾਸਤੇ ਆਇਆ ਜੀ।
ਪਰ ਤੁਹਾਡੀ ਗੱਲ ਕਿਵੇਂ ਪਹੁੰਚੂ? ਉਹ ਤਾਂ ਚੋਣ ਪ੍ਰਚਾਰ ਕਰਦੇ ਫਿਰਦੇ ਨੇ, ਦਫ਼ਤਰ ਤਾਂ ਖਾਲੀ, ਤੁਹਾਡੀ ਗੱਲ ਕਿਵੇਂ ਪਹੁੰਚੂ?
ਜਿਵੇਂ ਤੁਹਾਡੇ ਰਾਹੀਂ ਪਹੁੰਚਦੀ ਹੈ, ਜਿਵੇਂ ਕਹਿੰਦੇ ਆ ਕਿ ਫਲਾਨਾ ਚੈਨਲ ਵਾਲਾ ਤਾਂ ਫਲਾਨਾ ਕੁਛ ਹੈ, ਤੇ ਸਭ ਤੋਂ ਵੱਡਾ ਜਿਹੜਾ ਚੌਥਾ ਥੰਮ ਹੈ ਤੁਸੀਂ ਹੋ, ਜਿਨ੍ਹਾਂ ਨੂੰ ਇਹ ਕਹਿੰਦਾ ਮੈਂ ਅੰਦਰ ਨਹੀਂ ਵੜਨ ਦਿੰਦਾ, ਕਹਿੰਦਾ ਮੈਂ ਆਪਦੇ ਪੇਜ ਤੇ ਲਾਈਵ ਹੋਊਂਗਾ, ਪਰ ਦੂਜੇ ਪਾਸੇ ਚੀਕਾਂ ਵੀ ਮਾਰਦਾ ਕਿ ਫਲਾਨੇ ਦੀ ਆਵਾਜ਼ ਬੰਦ ਕਰ ਦਿਓ, ਢਿਮਕੇ ਨੂੰ ਚੱਕ ਲਓ, ਢਿਮਕਾ ਤਾਂ ਨਾਂ ਦਾ ਫਲਾਨਾ ਕੁਛ ਹੈ। ਤਾਂ ਉਹ ਇਹ ਤੁਹਾਡੇ ਰਾਹੀਂ ਜਾਊਗੀ, ਤੁਸੀਂ ਲੋਕ ਦੱਸੋਗੇ। ਤੁਹਾਨੂੰ ਹਜ਼ਾਰਾਂ ਕਰੋੜਾਂ ਲੱਖਾਂ ਲੋਕ ਦੇਸ਼ ਦੇ ਦੇਖਦੇ ਆ ਸੰਸਾਰ 'ਚ ਬੈਠੇ, ਤਾਂ ਇਹ ਤੁਹਾਡੇ ਰਾਹੀਂ, ਤੁਹਾਡੇ ਮੀਡੀਆ ਰਾਹੀਂ ਗੱਲ ਜਾਣੀ ਹੈ। ਇੱਥੋਂ ਦੇ ਲੋਕਾਂ ਦੇ ਵੀ ਜਿਵੇਂ ਇੱਕ ਨਿੱਕੇ ਜਿਹੇ ਪਿੰਡ ਤੋਂ ਉੱਠੀ ਚੰਗਿਆਰੀ ਸੰਸਾਰ ਭਰ 'ਚ ਭਾਰਤ 'ਚ ਫੈਲੀ ਸੀ, ਤਾਂ ਉਸ ਤਰੀਕੇ ਨਾਲ ਇਹ ਗੱਲ ਤੁਹਾਡੀ ਗੱਲ ਕੀਤੀ ਹੋਈ ਲੋਕਾਂ ਦੀ ਕਚਹਿਰੀ 'ਚ ਰੱਖੀ ਹੋਈ ਕਿ ਗੱਪ ਮਾਰਦੇ ਆ, ਦਸ ਵਜੇ ਕੋਈ ਤੁਹਾਡੇ ਘਰੇ ਨਹੀਂ ਆਉਂਦਾ, ਇਹ ਸਾਰਾ ਕੁਝ ਤੁਹਾਡੇ ਰਾਹੀਂ ਜਾਣਾ, ਤਾਂ ਕਰਕੇ ਇੱਥੇ ਬੈਠੇ।
ਬਹੁਤ ਬੁਲਾਰੇ ਪਹਿਲਾਂ ਬੋਲ ਗਏ ਨੇ, ਹੋਰ ਵੀ ਬੋਲਣਗੇ। ਅੱਜ ਭਗਵੰਤ ਮਾਨ ਦੀ ਅਰਥੀ ਫੂਕ ਮੁਜ਼ਾਹਰਾ ਜਿਹੜਾ ਆਪਾਂ ਕਰ ਰਹੇ ਹਾਂ, ਉਹਦੇ 'ਚ ਕਿਉਂ ਕਰ ਰਹੇ ਹਾਂ? ਕਿਉਂਕਿ ਜਿਹੜਾ ਆਪਾਂ ਮੇਨ ਕਹਿੰਦੇ ਹਾਂ ਵੀ ਸਾਡੇ ਤੇ ਜਿਹੜੀ ਗੋਲਾਬਾਰੀ ਹੋਈ ਹੈ, ਉਹ ਉਹਨੂੰ ਨਾਮ ਦਿੱਤਾ ਜਾਂਦਾ ਹੈ ਵੀ ਗੈਂਗਸਟਰਾਂ ਵੱਲੋਂ ਕੀਤੀ ਗਈ ਹੈ। ਇਹਨਾਂ ਨੂੰ ਜਿਹੜੇ ਪੰਜ ਪੰਜ ਹਜ਼ਾਰ ਤੇ ਵਿਕਦੇ ਨੇ, ਇਹ ਮੁੰਡੇ ਸਾਡੀ ਜਵਾਕ ਨੇ, ਜਿਹੜੇ ਕੰਮ ਤੋਂ, ਜਿਨ੍ਹਾਂ ਕੋਲੇ ਕੰਮ ਨਾ ਹੋ ਹੋਣ ਕਰਕੇ ਉਹ ਵਿਕੇ ਹੋਏ ਨੇ। ਵੱਡੇ ਇਹਨਾਂ ਕੋਲੇ ਸਮਗਲਰਾਂ ਕੋਲੇ ਜਾਂ ਵੱਡੇ ਜਿਹੜੇ ਰੈਕਟ ਚਲਾਉਂਦੇ ਨੇ ਇਹਨਾਂ ਦੇ, ਉਹਨਾਂ ਦੇ ਅਸਲ ਗੈਂਗਸਟਰ ਉਹ ਨੇ ਜਿਹੜੇ ਪਿੱਛੇ ਇਸ ਨੂੰ ਚਲਾਉਂਦੇ ਨੇ ਸਾਰੇ ਰੈਕਟ ਨੂੰ। ਇਸ ਲਈ ਇਹਨਾਂ ਨੂੰ ਗੈਂਗਸਟਰ ਕਹਿਣ ਦੀ ਬਜਾਏ ਇਹ ਜਿਹੜੇ ਸਾਡੇ ਭਾਵੇਂ ਕਹੇ ਜੀ ਨੇ, ਇਹ ਲੁਟੇਰੇ ਨੇ, ਇਹ ਨਸ਼ੇੜੀ ਨੇ, ਇਹ ਉਹਨਾਂ ਦੇ ਗੁਰਗੇ ਨੇ, ਇਹਨਾਂ ਨੂੰ ਗੈਂਗਸਟਰ ਕਹਿਣ ਦੀ ਲੋੜ ਨਹੀਂ। ਇਸ ਲਈ ਜਿਹੜਾ ਅੱਜ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਨਿਕੰਮਾ ਕਹਿ ਸਕਦੇ ਆ, ਕਿਉਂਕਿ ਜਿਹੜਾ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਇਹ ਤੋਂ ਸੰਭਾਲੀ ਨਹੀਂ ਜਾ ਸਕਦੀ। ਭ੍ਰਿਸ਼ਟ ਕਹਿ ਸਕਦੇ ਆ ਜਿਹਤੋਂ ਭ੍ਰਿਸ਼ਟਾਚਾਰ ਨਹੀਂ ਰੁਕਦਾ, ਡੰਮੀ ਕਹਿ ਸਕਦੇ ਆ ਜਿਹਨੂੰ ਦਿੱਲੀ ਵਾਲੇ ਚਲਾ ਰਹੇ ਨੇ, ਜਿਹੜਾ ਹੋਰ ਕਈ ਆਪਾਂ ਇਹਨਾਂ ਨੂੰ ਦੇ ਸਕਦੇ ਆ। ਮੈਂ ਕਹਿੰਦਾ ਸਭ ਤੋਂ ਵੱਡਾ ਕਹਿ ਸਕਦੇ ਆ ਇਹਨੂੰ ਟਰੋਲ ਕਹਿ ਸਕਦੇ ਆ, ਜਿਵੇਂ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਟਰੋਲ ਕਰਦੇ ਆ ਕਿਸੇ ਨੂੰ, ਇਹ ਆਪਦੇ ਵਿਰੋਧੀਆਂ ਨੂੰ ਜਿਹੜਾ ਨੁਕਤਾਚੀਨੀ ਕਰਕੇ।